ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸੱਚੀਆਂ ਕਹਾਣੀਆਂ ਤੇ। ਹਰ ਕੋਈ ਸੋਚਦਾ ਹੈ ਕਿ ਉਹ ਬੜਾ ਬਲਵਾਨ ਹੈ, ਪਰ ਸੱਚ ਜਾਣਿਓ ਬਲਵਾਨ ਤਾਂ ਸਿਰਫ ਰੱਬ ਹੀ ਹੈ। ਅੱਜ ਕਹਾਣੀ ਦੇ ਰੂਪ ਵਿੱਚ ਜ਼ਿਕਰ ਕਰਦੀ ਹਾਂ ਉਸ ਔਰਤ ਦੀ ਜ਼ਿੰਦਗੀ ਦਾ, ਜਿਸ ਨੂੰ ਪੜ੍ਹ ਕੇ ਤੁਸੀਂ ਵੀ ਰਜ਼ਾਮੰਦ ਹੋ ਜਾਓਗੇ ਕਿ ਭਲਵਾਨ ਤਾਂ ਸਿਰਫ ਰੱਬ ਹੀ ਹੈ। ਮੇਰੀ ਡਿਊਟੀ ਹਫ਼ਤੇ ਵਿੱਚ ਇੱਕ ਦਿਨ ਫਰੀਦਕੋਟ ਲੱਗੀ ਹੋਈ ਸੀ ਤੇ ਉਸ ਦਿਨ ਮੈਂ ਡਿਊਟੀ ਨਿਭਾਉਣ ਫਰੀਦਕੋਟ ਹੀ ਗਈ ਸੀ। ਉੱਥੇ ਲੱਗੀ ਕਲਰਕ ਕੁੜੀ ਸੀਰਤ ਨੇ ਮੈਨੂੰ ਆਪਣੀ ਇੱਕ ਸਹੇਲੀ ਬਾਰੇ ਦੱਸਿਆ, ਜਿਸ ਨੂੰ ਸੁਣ ਕੇ ਅਤੇ ਉਸ ਕੁੜੀ ਨੂੰ ਪਰਮਾਤਮਾ ਵੱਲੋਂ ਬਖਸ਼ੀ ਦਾਤ ਬਾਰੇ ਜਾਣ ਮੈਂ ਵੀ ਪਰਮਾਤਮਾ ਦਾ ਸ਼ੁਕਰਾਨਾ ਕੀਤਾ ਕਿ ਇੰਨੇ ਜ਼ਿਆਦਾ ਦੁੱਖ ਸਹਿਣ ਤੋਂ ਬਾਅਦ ਵੀ ਉਸ ਲੜਕੀ ਨੂੰ ਪਰਮਾਤਮਾ ਨੇ ਉਹ ਦਾਤ ਬਖਸ਼ੀ ਜਿਸ ਦੀ ਉਸ ਨੂੰ ਆਸ ਵੀ ਨਹੀਂ ਸੀ। ਡਿੰਪਲ ਆਪਣੇ ਮਾਂ-ਪਿਓ ਦੀ ਇਕੱਲੀ ਕੱਲੀ ਤੇ ਦੋ ਭਰਾਵਾਂ ਦੀ ਇੱਕੋ ਭੈਣ ਸੀ। ਡਿੰਪਲ ਜਿੰਨੀ ਜ਼ਿਆਦਾ ਸੋਹਣੀ, ਓਨੀ ਪੜ੍ਹੀ ਲਿਖੀ ਤੇ ਸੁੰਘੜ ਸਿਆਣੀ ਕੁੜੀ ਸੀ। ਉਸ ਦੀ ਵਿਆਹੁਣ ਯੋਗ ਉਮਰ ਨੂੰ ਧਿਆਨ ਵਿੱਚ ਰੱਖ ਹਰ ਮਾਤਾ-ਪਿਤਾ ਵਾਂਗ ਡਿੰਪਲ ਦੇ ਮਾਤਾ-ਪਿਤਾ ਨੇ ਵੀ ਇੱਕ ਚੰਗਾ ਘਰ-ਬਾਰ ਦੇਖ ਕੇ ਉਸ ਦਾ ਵਿਆਹ ਕਰ ਦਿੱਤਾ। ਡਿੰਪਲ ਦਾ ਪਤੀ ਗੁਰਤੇਜ ਵੀ ਉੱਚਾ ਲੰਬਾ ਸੋਹਣਾ ਸੁਨੱਖਾ ਫੌਜੀ ਸੀ। ਡਿੰਪਲ ਆਪਣੇ ਸਹੁਰੇ ਘਰ ਬਹੁਤ ਖੁਸ਼ ਸੀ। ਜਿੱਥੇ ਉਸ ਦਾ ਪਤੀ ਉਸ ਨੂੰ ਖੂਬ ਪਿਆਰ ਕਰਦਾ ਸੀ, ਉੱਥੇ ਡਿੰਪਲ ਦੀ ਸੱਸ ਵੀ ਉਸ ਨੂੰ ਪਿਆਰ ਕਰਦੀ ਸੀ। ਦੋਵਾਂ ਸੱਸ ਨੂੰਹ ਵਿੱਚ ਮਾਂ ਧੀ ਵਾਲਾ ਪਿਆਰ ਸੀ। ਜਦੋਂ ਵੀ ਡਿੰਪਲ ਪਤੀ ਗੁਰਤੇਜ ਡਿਊਟੀ 'ਤੇ ਜਾਂਦਾ ਤਾਂ ਪਿੱਛੋਂ ਉਹ ਡਿੰਪਲ ਦਾ ਪੂਰਾ ਖਿਆਲ ਰੱਖਦੀ ਤੇ ਉਸ ਨੂੰ ਉਦਾਸ ਨਾ ਹੋਣ ਦਿੰਦੀ। ਡਿੰਪਲ ਵੀ ਆਪਣੀ ਸੱਸ ਦਾ ਓਨਾ ਹੀ ਖਿਆਲ ਰੱਖਦੀ। ਉਹ ਆਪਣੀ ਸੱਸ ਨੂੰ ਸਾਸੂ ਮਾਂ ਕਹਿ ਕੇ ਬੁਲਾਉਂਦੀ ਤਾਂ ਉਸ ਦੀ ਸੱਸ ਬਹੁਤ ਖੁਸ਼ ਹੁੰਦੀ। ਜਦੋਂ ਵੀ ਗੁਰਤੇਜ ਛੁੱਟੀ ਲੈ ਕੇ ਘਰ ਆਉਂਦਾ ਤਾਂ ਘਰ ਵਿੱਚ ਤਿਉਹਾਰ ਵਰਗੀ ਰੌਣਕ ਹੋ ਜਾਂਦੀ। ਹੌਲੀ-ਹੌਲੀ ਸਮਾਂ ਬੀਤਦਾ ਗਿਆ ਤੇ ਡਿੰਪਲ ਦੇ ਵਿਆਹ ਨੂੰ ਸਾਲ ਹੋ ਗਿਆ, ਪਰ ਉਸ ਦੀ ਕੁੱਖ ਹਰੀ ਨਾ ਹੋਈ। ਉਹ ਆਪਣੀ ਸਾਸੂ ਮਾਂ ਤੇ ਪਤੀ ਨਾਲ ਡਾਕਟਰ ਕੋਲ ਗਈ। ਡਾਕਟਰ ਨੇ ਉਸਦੇ ਤੇ ਉਸਦੇ ਪਤੀ ਦੇ ਕਈ ਟੈਸਟ ਕੀਤੇ। ਰਿਪੋਰਟਾਂ ਆਈਆਂ ਤਾਂ ਡਾਕਟਰ ਨੇ ਡਿੰਪਲ ਵਿੱਚ ਕਮੀ ਦੱਸੀ ਤੇ ਕਿਹਾ ਕਿ ਉਹ ਕਦੇ ਮਾਂ ਨਹੀਂ ਬਣ ਸਕਦੀ। ਇਹ ਸੁਣ ਸਾਰੇ ਉਦਾਸ ਹੋ ਗਏ। ਡਿੰਪਲ ਰੋਣ ਲੱਗ ਗਈ। ਉਸਦੇ ਪਤੀ ਨੇ ਸਾਸੂ ਮਾਂ ਨੇ ਉਸਨੂੰ ਹੌਸਲਾ ਕਰਨ ਲਈ ਆਖਿਆ। ਸਾਰੇ ਘਰ ਆ ਗਏ। ਡਿੰਪਲ ਕਈ ਦਿਨ ਰੋਂਦੀ ਰਹੀ, ਪਰ ਉਸਦੀ ਸਾਸੂ ਮਾਂ ਤੇ ਪਤੀ ਨੇ ਉਸਨੂੰ ਦਿਲਾਸਾ ਦਿੱਤਾ ਕਿ ਕੋਈ ਗੱਲ ਨਹੀਂ, ਸ਼ਾਇਦ ਆਪਣੀ ਕਿਸਮਤ ਵਿੱਚ ਔਲਾਦ ਦਾ ਸੁੱਖ ਨਹੀਂ ਹੈ, ਆਪਾਂ ਆਪਸ ਵਿੱਚ ਖੁਸ਼ ਹਾਂ। ਡਿੰਪਲ ਦੇ ਪਤੀ ਨੇ ਤਾਂ ਉਸਨੂੰ ਇੱਥੋਂ ਤੱਕ ਆਖ ਦਿੱਤਾ ਕਿ ਮੈਨੂੰ ਔਲਾਦ ਨਹੀਂ ਚਾਹੀਦੀ, ਆਪਾਂ ਇੱਕ ਦੂਜੇ ਦੇ ਸਹਾਰੇ ਜ਼ਿੰਦਗੀ ਕੱਟ ਲਵਾਂਗੇ। ਗੁਰਤੇਜ ਦੀ ਛੁੱਟੀ ਖਤਮ ਹੋਣ ਵਾਲੀ ਸੀ। ਉਸਨੇ ਆਪਣੀ ਮਾਂ ਨੂੰ ਡਿੰਪਲ ਦਾ ਧਿਆਨ ਰੱਖਣ ਲਈ ਕਿਹਾ ਤੇ ਡਿੰਪਲ ਨੂੰ ਸਮਝਾਇਆ ਕਿ ਉਹ ਫਿਕਰ ਨਾ ਕਰੇ, ਸਭ ਜਲਦੀ ਠੀਕ ਹੋ ਜਾਵੇਗਾ। ਪਰਮਾਤਮਾ ਨੇ ਚਾਹਿਆ ਤਾਂ ਉਹਨਾਂ ਦੇ ਘਰ ਬੱਚਾ ਜ਼ਰੂਰ ਹੋਵੇਗਾ। ਰੱਬ ਬੜਾ ਬਲਵਾਨ ਹੈ। ਗੁਰਤੇਜ ਡਿਊਟੀ 'ਤੇ ਚਲਾ ਗਿਆ, ਪਰ ਗੁਰਤੇਜ ਦੇ ਕਹੇ ਸ਼ਬਦ ਰੱਬ ਬੜਾ ਬਲਵਾਨ ਹੈ ਡਿੰਪਲ ਦੇ ਦਿਮਾਗ ਵਿੱਚ ਗੂੰਜਦੇ ਰਹੇ।
ਹੁਣ ਉਸਨੇ ਆਪਣੇ ਆਪ ਨੂੰ ਸੰਭਾਲਣਾ ਸ਼ੁਰੂ ਕਰ ਦਿੱਤਾ ਤੇ ਰੱਬ ਅੱਗੇ ਅਰਦਾਸ ਕਰਨ ਲੱਗੀ, ਰੱਬਾ ਤੂੰ ਤਾਂ ਬਲਵਾਨ ਐ, ਮੇਰੇ ਲਈ ਨਾ ਸਹੀ ਮੇਰੇ ਪਤੀ ਤੇ ਸਾਸੂ ਮਾਂ ਲਈ ਮੇਰੀ ਝੋਲੀ ਬੱਚੇ ਦੀ ਦਾਤ ਪਾ ਦੇ। ਇਹ ਦੋਵੇਂ ਮੈਨੂੰ ਕਿੰਨਾ ਪਿਆਰ ਕਰਦੇ ਹਨ ਤੇ ਮੈਂ ਇਹਨਾਂ ਨੂੰ ਇੱਕ ਖੁਸ਼ੀ ਵੀ ਨਹੀਂ ਦੇ ਸਕਦੀ। ਇਸ ਵਾਰ ਡਿੰਪਲ ਦੇ ਪਤੀ ਦੀ ਡਿਊਟੀ ਬਾਰਡਰ 'ਤੇ ਸੀ। ਉਹ ਰੋਜ਼ ਆਪਣੇ ਪਤੀ ਨੂੰ ਫੋਨ ਕਰਦੀ। ਬਾਰਡਰ ਦਾ ਮਾਹੌਲ ਬੜਾ ਖਰਾਬ ਹੋ ਰਿਹਾ ਸੀ। ਡਿੰਪਲ ਤੇ ਉਸਦੀ ਸਾਸੂ ਮਾਂ ਨੂੰ ਹਮੇਸ਼ਾ ਗੁਰਤੇਜ ਦੀ ਫਿਕਰ ਲੱਗੀ ਰਹਿੰਦੀ। ਇੱਕ ਦਿਨ ਭਾਣਾ ਵਰਤਿਆ, ਗੁਰਤੇਜ ਦੁਸ਼ਮਣਾਂ ਦੀ ਗੋਲੀ ਨਾਲ ਸ਼ਹੀਦ ਹੋ ਗਿਆ। ਘਰ ਸੁਨੇਹਾ ਪਹੁੰਚਿਆ ਤਾਂ ਦੋਵਾਂ ਦਾ ਰੋਣਾ ਕਿਸੇ ਤੋਂ ਝੱਲਿਆ ਨਹੀਂ ਸੀ ਜਾਂਦਾ। ਗੁਰਤੇਜ ਦੀ ਦੇਹ ਨਾਲ ਲਿਪਟ-ਲਿਪਟ ਦੋਵਾਂ ਨੇ ਵਿਰਲਾਪ ਕੀਤਾ। ਉਸ ਨੂੰ ਦੇਖ ਇਨਸਾਨ ਤਾਂ ਕੀ ਰੱਬ ਵੀ ਇੱਕ ਵਾਰ ਜ਼ਰੂਰ ਰੋ ਪਿਆ ਹੋਵੇਗਾ। ਗੁਰਤੇਜ ਦੀ ਅੰਤਿਮ ਅਰਦਾਸ ਤੋਂ ਬਾਅਦ ਸਾਰੇ ਰਿਸ਼ਤੇਦਾਰ ਆਪੋ ਆਪ ਘਰੇ ਚਲੇ ਗਏ। ਹੁਣ ਡਿੰਪਲ ਤੇ ਉਸਦੀ ਸੱਸ ਮਾਂ ਹੀ ਘਰ ਇਕੱਲੀਆਂ ਰਹਿ ਗਈਆਂ। ਦੋਵਾਂ ਨੂੰ ਘਰ ਖਾਣ ਨੂੰ ਆਉਂਦਾ, ਪਰ ਦੋਵੇਂ ਇੱਕ ਦੂਜੀ ਨੂੰ ਦਿਲਾਸਾ ਦਿੰਦੀਆਂ, ਆਪੋ ਆਪਣੇ ਦਰਦ ਛੁਪਾਉਣ ਦੀ ਕੋਸ਼ਿਸ਼ ਕਰਦੀਆਂ। ਡਿੰਪਲ ਨੂੰ ਉਸਦੇ ਪਤੀ ਦੀ ਜਗ੍ਹਾ ਕਲਰਕ ਦੀ ਸਰਕਾਰੀ ਨੌਕਰੀ ਮਿਲ ਗਈ। ਨੌਕਰੀ ਕਰਕੇ ਡਿੰਪਲ ਦਾ ਸਮਾਂ ਰੁਝੇਵਾਂ ਵਾਲਾ ਹੋ ਗਿਆ। ਦਫ਼ਤਰ ਸਮੇਂ ਤੱਕ ਉਸਨੂੰ ਆਪਣੇ ਖਾਲੀਪਣ ਦਾ ਅਹਿਸਾਸ ਨਾ ਹੁੰਦਾ। ਘਰ ਪਹੁੰਚ ਕੇ ਸ਼ਾਮ ਨੂੰ ਉਹ ਆਪਣੀ ਸਾਸੂ ਮਾਂ ਨਾਲ ਚਾਹ ਪੀਂਦੀ ਤੇ ਉਹਨਾਂ ਨੂੰ ਦਫ਼ਤਰ ਦੀਆਂ ਸਾਰੀਆਂ ਗੱਲਾਂ ਸੁਣਾਉਂਦੀ। ਹੁਣ ਡਿੰਪਲ ਆਪਣੀ ਸਾਸੂ ਮਾਂ ਦੀ ਦੇਖਭਾਲ ਵਿੱਚ ਕੋਈ ਕਮੀ ਨਾ ਆਉਣ ਦਿੰਦੀ, ਉਸ ਦੀਆਂ ਸਾਰੀਆਂ ਜ਼ਰੂਰਤਾਂ ਦਾ ਧਿਆਨ ਰੱਖਦੀ। ਡਿੰਪਲ ਦੇ ਪਤੀ ਨੂੰ ਪੂਰੇ ਹੋਏ ਦੋ ਸਾਲ ਵੱਧ ਦਾ ਸਮਾਂ ਹੋ ਚੁੱਕਾ ਸੀ। ਉਸ ਦੀ ਸਾਸੂ ਮਾਂ ਹੁਣ ਉਸ ਨੂੰ ਵਿਆਹ ਕਰਨ ਲਈ ਆਖਦੀ ਕਿ ਹੁਣ ਉਹ ਵਿਆਹ ਕਰਵਾ ਲਵੇ, ਪਰ ਡਿੰਪਲ ਹਮੇਸ਼ਾ ਟਾਲਦੀ ਤੇ ਆਖਦੀ, ਮੈਂ ਤੁਹਾਨੂੰ ਇਕੱਲਿਆਂ ਛੱਡ ਕੇ ਨਹੀਂ ਜਾਣਾ। ਤਾਂ ਉਸ ਦੀ ਸਾਸੂ ਮਾਂ ਆਖਦੀ, ਮੈਂ ਤਾਂ ਹੁਣ ਆਪਣੀ ਉਮਰ ਭੋਗ ਚੁੱਕੀ ਆਂ, ਪਤਾ ਨਹੀਂ ਕਦੋਂ ਬੁਲਾਵਾ ਆ ਜਾਵੇ, ਪਰ ਤੂੰ ਹੁਣ ਆਪਣੇ ਬਾਰੇ ਸੋਚ ਤੇ ਵਿਆਹ ਕਰਾ ਲੈ। ਡਿੰਪਲ ਦੇ ਦਫ਼ਤਰ ਇੱਕ ਨਵਾਂ ਮੁੰਡਾ ਜੋਗਿੰਦਰ ਦੂਜੇ ਸ਼ਹਿਰ ਬਦਲ ਕੇ ਆਇਆ। ਮਹੀਨੇ ਦੇ ਵਿੱਚ ਦੋਵਾਂ ਵਿੱਚ ਚੰਗੀ ਬਣਨ ਲੱਗ ਪਈ। ਉਹ ਇੱਕ ਦੂਸਰੇ ਨੂੰ ਪਸੰਦ ਕਰਨ ਲੱਗੇ, ਪਰ ਡਿੰਪਲ ਜੋਗਿੰਦਰ ਨਾਲ ਵਿਆਹ ਨਹੀਂ ਸੀ ਕਰਵਾਉਣਾ ਚਾਹੁੰਦੀ, ਕਿਉਂਕਿ ਜੋਗਿੰਦਰ ਅਜੇ ਕੁਆਰਾ ਸੀ ਤੇ ਉਹ ਵਿਧਵਾ ਅਤੇ ਨਾਲ ਹੀ ਉਹ ਜੋਗਿੰਦਰ ਨੂੰ ਬੱਚੇ ਦਾ ਸੁੱਖ ਵੀ ਨਹੀਂ ਦੇ ਸਕਦੀ ਸੀ। ਇਸ ਲਈ ਉਸਨੇ ਜੋਗਿੰਦਰ ਤੋਂ ਦੂਰ ਹੋਣ ਦਾ ਫੈਸਲਾ ਕਰ ਲਿਆ। ਜੋਗਿੰਦਰ ਕਈ ਵਾਰ ਉਸਨੂੰ ਵਿਆਹ ਲਈ ਮਨਾਉਣ ਦੀ ਕੋਸ਼ਿਸ਼ ਕਰ ਚੁੱਕਾ ਸੀ। ਡਿੰਪਲ ਆਪਣੇ ਆਪ ਨੂੰ ਬੜਾ ਬੇਵੱਸ ਜਿਹਾ ਮਹਿਸੂਸ ਕਰਨ ਲੱਗੀ ਤੇ ਉਦਾਸ ਰਹਿਣ ਲੱਗੀ। ਉਸ ਦੀ ਸਾਸੂ ਮਾਂ ਨੇ ਉਸ ਤੋਂ ਪਿਆਰ ਨਾਲ ਪੁੱਛਿਆ, ਧੀਏ ਕੀ ਗੱਲ ਐ, ਅੱਜ-ਕੱਲ੍ਹ ਤੂੰ ਬੜੀ ਉਦਾਸ ਰਹਿਣ ਲੱਗ ਪਈ ਐਂ। ਜੇ ਕੋਈ ਗੱਲ ਐ ਤਾਂ ਮੈਨੂੰ ਦੱਸ। ਡਿੰਪਲ ਨੇ ਸਾਰੀ ਗੱਲ ਉਹਨਾਂ ਨੂੰ ਦੱਸ ਦਿੱਤੀ ਤੇ ਸਾਫ਼ ਆਖ ਦਿੱਤਾ, ਉਹ ਜੋਗਿੰਦਰ ਨਾਲ ਵਿਆਹ ਨਹੀਂ ਕਰਵਾਵੇਗੀ। ਉਸ ਦੀ ਸੱਸ ਨੇ ਉਸ ਨੂੰ ਵਿਆਹ ਲਈ ਸਮਝਾਇਆ ਤੇ ਕਿਤੇ ਹੋਰ ਵਿਆਹ ਕਰਨ ਲਈ ਕਿਹਾ। ਡਿੰਪਲ ਦੂਜੀ ਥਾਂ ਵਿਆਹ ਕਰਨਾ ਮੰਨ ਗਈ। ਉਸ ਦੀ ਸਾਸੂ ਮਾਂ ਬਹੁਤ ਖੁਸ਼ ਹੋਈ ਕਿ ਹੁਣ ਡਿੰਪਲ ਦਾ ਘਰ ਵਸ ਜਾਵੇਗਾ। ਉਸ ਦੀ ਸਾਸੂ ਮਾਂ ਨੇ ਇੱਕ ਚੰਗਾ ਘਰ-ਬਾਰ ਦੇਖਿਆ, ਪਰ ਮੁੰਡੇ ਦੀ ਪਹਿਲੀ ਘਰਵਾਲੀ ਸਵਰਗਵਾਸ ਹੋ ਚੁੱਕਾ ਸੀ ਤੇ ਉਸ ਦੇ ਇੱਕ ਚਾਰ ਕੁ ਸਾਲ ਦੀ ਕੁੜੀ ਵੀ ਸੀ। ਡਿੰਪਲ ਦੀ ਸਾਸੂ ਮਾਂ ਨੇ ਡਿੰਪਲ ਨੂੰ ਸਾਰੀ ਗੱਲ ਦੱਸ ਕੇ ਪੁੱਛਿਆ, "ਧੀਏ, ਤੂੰ ਚਾਹੇਂਗੀ ਤਾਂ ਹੀ ਇੱਥੇ ਵਿਆਹ ਕਰਾਂਗੇ, ਨਹੀਂ ਤਾਂ ਮੈਂ ਮਨ੍ਹਾ ਕਰ ਦੇਵਾਂਗੀ ਮੁੰਡੇ ਵਾਲਿਆਂ ਨੂੰ।" ਡਿੰਪਲ ਨੇ ਕਿਹਾ, "ਨਹੀਂ ਸਾਸੂ ਮਾਂ, ਤੁਸੀਂ ਹਾਂ ਆਖ ਦਿਓ, ਸ਼ਾਇਦ ਪਰਮਾਤਮਾ ਉਸ ਛੋਟੀ ਜਿਹੀ ਧੀ ਦੇ ਜ਼ਰੀਏ ਮੈਨੂੰ ਮਾਂ ਦਾ ਸੁੱਖ ਦੇਣਾ ਚਾਹੁੰਦਾ ਹੈ। ਉਸ ਬੱਚੀ ਨੂੰ ਮਾਂ ਤੇ ਮੈਨੂੰ ਧੀ ਮਿਲ ਜਾਵੇਗੀ।" ਡਿੰਪਲ ਦੀ ਸਾਸੂ ਮਾਂ ਨੇ ਮੁੰਡੇ ਵਾਲਿਆਂ ਨੂੰ ਸਾਰੀ ਗੱਲ ਖੁੱਲ੍ਹ ਕੇ ਦੱਸ ਦਿੱਤੀ। ਡਿੰਪਲ ਉਸਦੀ ਧੀ ਨਹੀਂ, ਨੂੰਹ ਹੈ। ਕਿਸੇ ਤਰ੍ਹਾਂ ਉਹ ਆਪਣੇ ਫੌਜੀ ਪੁੱਤ ਦੀ ਮੌਤ ਤੋਂ ਬਾਅਦ ਡਿੰਪਲ ਦਾ ਘਰ ਵਸਾਉਣਾ ਚਾਹੁੰਦੀ ਹੈ। ਇਹ ਵੀ ਦੱਸ ਦਿੱਤਾ ਕਿ ਡਿੰਪਲ ਮਾਂ ਨਹੀਂ ਬਣ ਸਕਦੀ, ਪਰ ਮੁੰਡੇ ਵਾਲਿਆਂ ਨੂੰ ਕੋਈ ਇਤਰਾਜ਼ ਨਹੀਂ ਸੀ। ਡਿੰਪਲ ਦਾ ਵਿਆਹ ਹੋ ਗਿਆ। ਡਿੰਪਲ ਨੇ ਜੋਤੀ ਨੂੰ ਬਹੁਤ ਪਿਆਰ ਕਰਦੀ ਸੀ। ਜੋਤੀ ਪਹਿਲਾਂ ਪਹਿਲਾਂ ਤਾਂ ਥੋੜ੍ਹਾ ਝਿਜਕਦੀ ਤੇ ਡਰਦੀ ਰਹੀ, ਪਰ ਡਿੰਪਲ ਦੇ ਪਿਆਰ ਨੂੰ ਦੇਖ ਕੇ ਉਹ ਵੀ ਡਿੰਪਲ ਨੂੰ ਮੰਮੀ ਆਖ ਕੇ ਬੁਲਾਉਣ ਲੱਗ ਪਈ। ਡਿੰਪਲ ਦੇ ਪਤੀ ਨੇ ਸਹੁਰਾ ਪਰਿਵਾਰ ਵੀ ਬਹੁਤ ਖੁਸ਼ ਹੋਏ ਕਿ ਡਿੰਪਲ ਤੇ ਜੋਤੀ ਇੱਕ ਦੂਜੇ ਨੂੰ ਅਪਣਾ ਲਿਆ। ਡਿੰਪਲ ਹੁਣ ਖੁਸ਼ ਰਹਿੰਦੀ। ਸਵੇਰੇ ਘਰ ਦਾ ਕੰਮ ਖਤਮ ਕਰ ਜੋਤੀ ਨੂੰ ਸਕੂਲ ਭੇਜ ਆਪ ਦਫ਼ਤਰ ਚਲੀ ਜਾਂਦੀ ਤੇ ਸ਼ਾਮ ਨੂੰ ਆ ਕੇ ਫਿਰ ਜੋਤੀ ਦੇ ਸਕੂਲ ਦਾ ਕੰਮ ਕਰਵਾ ਉਸ ਤੋਂ ਸਕੂਲ ਦੀਆਂ ਗੱਲਾਂ ਪੁੱਛਦੀ। ਜੋਤੀ ਵੀ ਡਿੰਪਲ ਨੂੰ ਸਕੂਲ ਦੀਆਂ ਸਭ ਗੱਲਾਂ ਦੱਸਦੀ, ਜਿਵੇਂ ਬੱਚੇ ਆਪਣੀ ਸਕੀ ਮਾਂ ਨੂੰ ਸਭ ਦੱਸਦੇ ਹਨ। ਜੋਤੀ ਦੇ ਸਕੂਲ ਦੇ ਕੰਮ ਤੋਂ ਬਾਅਦ ਡਿੰਪਲ ਘਰ ਦੇ ਕੰਮ ਕਰਦੀ ਤੇ ਉਸਦੀ ਸੱਸ ਉਸਦੇ ਸਭ ਗੱਲਾਂ ਦੱਸਦੀ, ਜਿਵੇਂ ਬੱਚਾ ਆਪਣੀ ਸਕੀ ਮਾਂ ਨੂੰ ਸਭ ਦੱਸਦੇ ਹਨ। ਜੋਤੀ ਦੇ ਸਕੂਲ ਦੇ ਕੰਮ ਤੋਂ ਬਾਅਦ ਡਿੰਪਲ ਘਰ ਦੇ ਕੰਮ ਕਰਦੀ ਤੇ ਉਸਦੀ ਸੱਸ ਉਸਦੇ ਘਰ ਦੇ ਕੰਮਾਂ ਵਿੱਚ ਪੂਰੀ ਮਦਦ ਕਰਦੀ। ਸਮਾਂ ਬੀਤਦਾ ਗਿਆ ਤੇ ਡਿੰਪਲ ਦੇ ਵਿਆਹ ਨੂੰ ਵੀ ਛੇ ਮਹੀਨੇ ਹੋ ਗਏ। ਇੱਕ ਦਿਨ ਡਿੰਪਲ ਦੀ ਤਬੀਅਤ ਅਚਾਨਕ ਖਰਾਬ ਹੋ ਗਈ। ਉਸ ਨੂੰ ਉਲਟੀਆਂ ਆਉਣ ਲੱਗੀਆਂ। ਉਸ ਦਾ ਪਤੀ ਉਸ ਨੂੰ ਡਾਕਟਰ ਕੋਲ ਲੈ ਗਿਆ। ਡਾਕਟਰ ਨੇ ਟੈਸਟ ਕਰਵਾਏ ਤੇ ਦੱਸਿਆ ਕਿ ਡਿੰਪਲ ਮਾਂ ਬਣਨ ਵਾਲੀ ਹੈ, ਤਾਂ ਡਿੰਪਲ ਤੇ ਉਸਦੇ ਪਤੀ ਨੂੰ ਵਿਸ਼ਵਾਸ ਨਾ ਹੋਇਆ। ਡਿੰਪਲ ਨੇ ਡਾਕਟਰ ਨੂੰ ਸਾਰੀ ਗੱਲ ਦੱਸੀ, ਉਹ ਮਾਂ ਨਹੀਂ ਬਣ ਸਕਦੀ। ਹੁਣ ਇਹ ਕਿਵੇਂ ਸੰਭਵ ਹੋ ਸਕਦਾ ਹੈ ਕਿ ਉਹ ਹੁਣ ਮਾਂ ਬਣਨ ਵਾਲੀ ਹੈ? ਡਾਕਟਰ ਨੇ ਕਿਹਾ, "ਡਿੰਪਲ, ਕੁਝ ਗੱਲਾਂ ਸਾਇੰਸ ਦੀ ਸਮਝ ਤੋਂ ਬਾਹਰ ਹਨ। ਪਰਮਾਤਮਾ ਬੜਾ ਭਲਵਾਨ ਹੈ। ਜੇ ਉਹ ਕਿਸੇ ਤੋਂ ਕੁਝ ਲੈਂਦਾ ਹੈ ਤਾਂ ਉਸ ਦਾ ਦੁੱਗਣਾ ਕਰਕੇ ਵਾਪਸ ਵੀ ਕਰਦਾ ਹੈ। ਇਹ ਖੁਸ਼ੀ ਪਰਮਾਤਮਾ ਨੇ ਤੇਰੀ ਝੋਲੀ ਵਿੱਚ ਆਪ ਪਾਈ ਹੈ।" ਡਿੰਪਲ ਤੇ ਉਸਦੇ ਪਤੀ ਦੋਵੇਂ ਖੁਸ਼ ਹੋ ਗਏ। ਘਰ ਆ ਕੇ ਉਹਨਾਂ ਨੇ ਜਦ ਸਭ ਨੂੰ ਦੱਸਿਆ, ਸਾਰੇ ਬਹੁਤ ਖੁਸ਼ ਹੋਏ।
ਡਿੰਪਲ ਨੇ ਰਾਤ ਨੂੰ ਫੋਨ ਕਰਕੇ ਆਪਣੀ ਸਾਸੂ ਮਾਂ ਨੂੰ ਇਹ ਖੁਸ਼ਖਬਰੀ ਦਿੱਤੀ ਤਾਂ ਉਹ ਬਹੁਤ ਖੁਸ਼ ਹੋਈ ਤੇ ਬਹੁਤ ਅਸੀਸਾਂ ਦਿੱਤੀਆਂ। ਡਿੰਪਲ ਦੀ ਸੱਸ ਉਸ ਦਾ ਪੂਰਾ ਧਿਆਨ ਰੱਖਦੀ ਤੇ ਉਸ ਨੂੰ ਕੋਈ ਕੰਮ ਵੀ ਨਾ ਕਰਨ ਦਿੰਦੀ। ਕਈ ਵਾਰ ਡਿੰਪਲ ਜਦੋਂ ਇਕੱਲੀ ਬੈਠੀ ਹੁੰਦੀ ਤਾਂ ਅਕਸਰ ਆਪਣੀ ਸਾਸੂ ਮਾਂ ਤੇ ਆਪਣੇ ਪਹਿਲੇ ਫੌਜੀ ਪਤੀ ਬਾਰੇ ਸੋਚਦੀ ਕਿ ਉਹਨਾਂ ਦੀ ਕਿਸਮਤ ਵਿੱਚ ਹੀ ਔਲਾਦ ਦਾ ਸੁੱਖ ਨਹੀਂ ਸੀ। ਜੇ ਉਸ ਨੂੰ ਪਹਿਲਾ ਬੱਚਾ ਹੋ ਜਾਂਦਾ ਤਾਂ ਸ਼ਾਇਦ ਉਹ ਦੂਜਾ ਵਿਆਹ ਕਦੇ ਨਾ ਕਰਵਾਉਂਦੀ ਅਤੇ ਆਪਣੀ ਸਾਸੂ ਮਾਂ ਨੂੰ ਕਦੇ ਵੀ ਇਕੱਲਿਆਂ ਛੱਡ ਕੇ ਨਾ, ਪਰ ਕਿਸਮਤ ਨੂੰ ਇਹ ਮਨਜ਼ੂਰ ਨਹੀਂ ਸੀ। ਉਸ ਦੀ ਸਾਸੂ ਮਾਂ ਅਕਸਰ ਉਸ ਨੂੰ ਫੋਨ ਕਰਕੇ ਆਪਣਾ ਧਿਆਨ ਰੱਖਣ ਬਾਰੇ ਸਮਝਾਉਂਦੀ ਰਹਿੰਦੀ। ਡਿੰਪਲ ਆਪਣੀ ਸਾਸੂ ਮਾਂ ਨੂੰ ਆਪਣੇ ਕੋਲ ਆਉਣ ਲਈ ਕਹਿੰਦੀ ਰਹਿੰਦੀ। ਉਸ ਦੀ ਸਾਸੂ ਮਾਂ ਨੇ ਵਾਅਦਾ ਕੀਤਾ ਕਿ ਉਹ ਉਸ ਦੀ ਡਿਲੀਵਰੀ ਤੋਂ ਪਹਿਲਾਂ ਉਸ ਕੋਲ ਜ਼ਰੂਰ ਆਵੇਗੀ। ਡਿੰਪਲ ਦੀ ਡਿਲੀਵਰੀ ਦਾ ਸਮਾਂ ਨੇੜੇ ਆ ਗਿਆ ਤਾਂ ਉਸਨੇ ਆਪਣੇ ਪਤੀ ਨੂੰ ਕਹਿ ਕੇ ਆਪਣੀ ਸਾਸੂ ਮਾਂ ਨੂੰ ਬੁਲਾ ਲਿਆ। ਡਿੰਪਲ ਦਾ ਪਤੀ ਬੜੇ ਨਿੱਘੇ ਸੁਭਾਅ ਦਾ ਸੀ। ਉਹ ਡਿੰਪਲ ਦੀ ਸਾਸੂ ਮਾਂ ਨੂੰ ਆਪਣੀ ਮਾਂ ਵਾਂਗ ਹੀ ਸਮਝਦਾ ਸੀ। ਕਈ ਵਾਰ ਡਿੰਪਲ ਤੇ ਉਸਦੀ ਸਾਸੂ ਮਾਂ ਇਕੱਲੀਆਂ ਹੁੰਦੀਆਂ ਤਾਂ ਡਿੰਪਲ ਪੁਰਾਣੀਆਂ ਗੱਲਾਂ ਛੇੜ ਦਿੰਦੀ ਤਾਂ ਉਸਦੀ ਸਾਸੂ ਮਾਂ ਆਖਦੀ, ਨਾ ਧੀਏ, ਹੁਣ ਪੁਰਾਣੀਆਂ ਗੱਲਾਂ ਯਾਦ ਨਾ ਕਰ। ਰੱਬ ਨੇ ਤੇਰੇ ਤੋਂ ਕੁਝ ਖੋਹਿਆ ਹੈ ਤਾਂ ਤੈਨੂੰ ਮਾਂ ਬਣਨ ਦਾ ਸੁੱਖ ਵੀ ਦਿੱਤਾ ਹੈ। ਉਸਦੀ ਸਾਸੂ ਮਾਂ ਦੇ ਆਉਣ ਤੋਂ ਦੋ ਦਿਨ ਬਾਅਦ ਹੀ ਡਿੰਪਲ ਨੂੰ ਜਣੇਪਾ ਪੀੜਾਂ ਸ਼ੁਰੂ ਹੋ ਗਈਆਂ। ਡਿੰਪਲ ਨੂੰ ਹਸਪਤਾਲ ਲੈ ਗਏ, ਜਿੱਥੇ ਡਿੰਪਲ ਨੇ ਜੋੜੇ ਮੁੰਡਿਆਂ ਨੂੰ ਜਨਮ ਦਿੱਤਾ। ਜਦੋਂ ਨਰਸ ਨੇ ਬਾਹਰ ਆ ਕੇ ਦੱਸਿਆ ਤਾਂ ਡਿੰਪਲ ਦੇ ਜੋੜੇ ਮੁੰਡਿਆਂ ਨੂੰ ਜਨਮ ਦਿੱਤਾ ਤਾਂ ਸਾਰਿਆਂ ਦੀ ਖੁਸ਼ੀ ਦਾ ਕੋਈ ਟਿਕਾਣਾ ਨਾ ਰਿਹਾ। ਡਿੰਪਲ ਨੂੰ ਕਮਰੇ ਵਿੱਚ ਸ਼ਿਫਟ ਕਰ ਦਿੱਤਾ। ਉਸ ਦਾ ਪਤੀ ਜਦੋਂ ਉਸ ਲਈ ਦਵਾਈਆਂ ਲੈਣ ਗਿਆ ਤਾਂ ਉਸ ਦੀ ਸਾਸੂ ਮਾਂ ਹੀ ਉਸ ਕੋਲ ਸੀ। ਉਹਨਾਂ ਨੂੰ ਵੇਖ ਡਿੰਪਲ ਦੀਆਂ ਅੱਖਾਂ ਭਰ ਆਈਆਂ। ਉਸਨੇ ਆਪਣੀ ਸਾਸੂ ਮਾਂ ਦਾ ਹੱਥ ਘੁੱਟ ਲਿਆ ਤੇ ਡਿੰਪਲ ਦੇਖ ਸਕਦੀ ਸੀ ਕਿ ਉਸ ਦੀ ਸਾਸੂ ਮਾਂ ਦੀਆਂ ਅੱਖਾਂ ਵੀ ਭਰੀਆਂ ਹੋਈਆਂ ਸਨ, ਪਰ ਉਹ ਛੁਪਾਉਣ ਦੀ ਕੋਸ਼ਿਸ਼ ਕਰ ਰਹੀ ਸੀ। ਡਿੰਪਲ ਦੀ ਸਾਸੂ ਮਾਂ ਨੇ ਕਿਹਾ, ਨਾ ਧੀਏ, ਇਹ ਤਾਂ ਖੁਸ਼ੀ ਦੇ ਹੰਝੂ ਹਨ। ਬਸ ਇਹਨਾਂ ਬੱਚਿਆਂ ਵੱਲ ਵੇਖ ਕੇ ਭੋਰਾ ਗੁਰਤੇਜ ਦੀ ਯਾਦ ਆ ਗਈ। ਡਿੰਪਲ ਨੇ ਕਿਹਾ, ਨਹੀਂ ਸਾਸੂ ਮਾਂ, ਇਹ ਮੇਰਾ ਤੇ ਤੁਹਾਡਾ ਸਾਂਝਾ ਦਰਦ ਹੈ, ਪਰ ਆਪਾਂ ਦੋਵੇਂ ਖੁਸ਼ ਹਾਂ। ਇਹਨਾਂ ਵਿੱਚੋਂ ਇੱਕ ਗੁਰਤੇਜ ਦੇ ਰੂਪ ਵਿੱਚ ਸਾਡੇ ਕੋਲ ਵਾਪਸ ਆਇਆ ਹੈ। ਇੰਨੇ ਨੂੰ ਡਿੰਪਲ ਦਾ ਪਤੀ ਵੀ ਦਵਾਈਆਂ ਲੈ ਕੇ ਵਾਪਸ ਆ ਗਿਆ। ਉਸ ਨੂੰ ਵੇਖ ਕੇ ਦੋਵੇਂ ਜਾਣੀਆਂ ਚੁੱਪ ਕਰ ਗਈਆਂ, ਪਰ ਉਸ ਨੇ ਦੋਵਾਂ ਦੀਆਂ ਗੱਲਾਂ ਸੁਣ ਲਈਆਂ ਸਨ। ਦਵਾਈਆਂ ਤਾਂ ਉਹ ਕਾਫੀ ਪਹਿਲਾਂ ਹੀ ਲੈ ਕੇ ਵਾਪਸ ਮੁੜ ਆਇਆ ਸੀ, ਪਰ ਦੋਵਾਂ ਦੀਆਂ ਗੱਲਾਂ ਨੇ ਉਸ ਨੂੰ ਬਾਹਰ ਹੀ ਰੋਕ ਰੱਖਿਆ। ਉਹ ਵੀ ਚਾਹੁੰਦਾ ਸੀ ਕਿ ਦੋਵੇਂ ਆਪਸ ਵਿੱਚ ਖੁੱਲ੍ਹ ਕੇ ਗੱਲਾਂ ਕਰ ਲੈਣ ਅਤੇ ਆਪਣੇ ਬੀਤੇ ਦਰਦ ਨੂੰ ਹੰਝੂਆਂ ਰਾਹੀਂ ਵਹਾ ਦੇਣ। ਹਫ਼ਤੇ ਬਾਅਦ ਡਿੰਪਲ ਨੂੰ ਹਸਪਤਾਲ ਤੋਂ ਛੁੱਟੀ ਹੋ ਗਈ। ਹਸਪਤਾਲ ਤੋਂ ਘਰ ਪਹੁੰਚਣ 'ਤੇ ਡਿੰਪਲ ਦਾ ਸਹੁਰਾ ਪਰਿਵਾਰ ਬਹੁਤ ਖੁਸ਼ ਹੋਇਆ। ਸਾਰੇ ਰੀਤੀ ਰਿਵਾਜ ਨਾਲ ਉਸਦੀ ਸੱਸ ਨੇ ਡਿੰਪਲ ਤੇ ਬੱਚਿਆਂ ਨੂੰ ਘਰ ਗ੍ਰਹਿ ਪ੍ਰਵੇਸ਼ ਕਰਵਾਇਆ। ਜੋਤੀ ਵੀ ਆਪਣੇ ਨਿੱਕੇ ਨਿੱਕੇ ਵੀਰਿਆਂ ਨੂੰ ਦੇਖ ਬਹੁਤ ਖੁਸ਼ ਹੋਈ। ਹੁਣ ਡਿੰਪਲ ਦੀ ਸਾਸੂ ਮਾਂ ਘਰ ਮੁੜ ਜਾਣਾ ਚਾਹੁੰਦੀ ਸੀ, ਪਰ ਡਿੰਪਲ ਤੇ ਉਸਦੇ ਪਤੀ ਨੇ ਉਹਨਾਂ ਨੂੰ ਮੁੰਡੇ ਦਾ ਨਾਮ ਰੱਖਣ ਤੱਕ ਰੁਕਣ ਲਈ ਆਖਿਆ ਤਾਂ ਉਹ ਰੁਕ ਗਈ। ਡਿੰਪਲ ਦੇ ਪਤੀ ਨੇ ਡਿੰਪਲ ਦੀ ਸਾਸੂ ਮਾਂ ਨੂੰ ਪੁੱਛਿਆ, ਮਾਂ, ਜੇ ਆਪਾਂ ਇੱਕ ਮੁੰਡੇ ਦਾ ਨਾਮ ਗੁਰਤੇਜ ਦੇ ਨਾਂ 'ਤੇ ਰੱਖ ਦਈਏ ਤਾਂ ਤੁਹਾਨੂੰ ਕੋਈ ਇਤਰਾਜ਼ ਤਾਂ ਨਹੀਂ?
ਉਸ ਦੀ ਇਹ ਗੱਲ ਸੁਣ ਡਿੰਪਲ ਦੀ ਸਾਸੂ ਮਾਂ ਦੀਆਂ ਅੱਖਾਂ ਭਰ ਆਈਆਂ ਤੇ ਕਿਹਾ, ਨਾ ਪੁੱਤਰ, ਤੁਸੀਂ ਜੋ ਚਾਹੇ ਨਾਮ ਰੱਖ ਸਕਦੇ ਹੋ। ਡਿੰਪਲ ਆਪਣੇ ਪਤੀ ਦੀ ਇਹ ਗੱਲ ਸੁਣ ਬਹੁਤ ਖੁਸ਼ ਹੋਈ। ਉਹ ਵੀ ਆਪਣੀ ਸਾਸੂ ਮਾਂ ਨੂੰ ਕੋਈ ਖੁਸ਼ੀ ਦੇਣਾ ਚਾਹੁੰਦੀ ਸੀ। ਡਿੰਪਲ ਨੇ ਆਪਣੇ ਪਤੀ ਨੂੰ ਦੱਸਿਆ ਕਿ ਗੁਰਤੇਜ ਛੋਟੇ ਹੁੰਦੇ ਦਾ ਨਾਂ ਮਿੰਟੂ ਸੀ ਤੇ ਸਾਸੂ ਮਾਂ ਉਸ ਨੂੰ ਮਿੰਟੂ ਕਹਿ ਕੇ ਬੁਲਾਉਂਦੇ ਸੀ। ਇਹ ਸੁਣ ਡਿੰਪਲ ਦੇ ਪਤੀ ਨੇ ਕਿਹਾ, ਲਓ ਜੀ, ਫਿਰ ਹੋ ਗਿਆ ਫੈਸਲਾ, ਆਪਾਂ ਇੱਕ ਮੁੰਡੇ ਦਾ ਨਾਂ ਪੱਕਾ ਮਿੰਟੂ ਹੀ ਰੱਖਣਾ ਹੈ। ਅਗਲੇ ਦਿਨ ਮੁੰਡੇ ਦਾ ਨਾਂ ਮਿੰਟੂ ਰੱਖਿਆ ਗਿਆ, ਦੂਜੇ ਦਾ ਨਾਂ ਚਿੰਟੂ ਰੱਖ ਦਿੱਤਾ ਗਿਆ। ਡਿੰਪਲ ਤੇ ਉਸ ਦੀ ਸਾਸੂ ਮਾਂ ਸਮੇਤ ਸਾਰਾ ਪਰਿਵਾਰ ਬਹੁਤ ਖੁਸ਼ ਸੀ। ਹੁਣ ਡਿੰਪਲ ਦੀ ਸਾਸੂ ਮਾਂ ਵੀ ਆਪਣੇ ਘਰ ਮੁੜ ਜਾਣਾ ਚਾਹੁੰਦੀ ਸੀ। ਉਸਨੇ ਡਿੰਪਲ ਨੂੰ ਕਿਹਾ, ਧੀਏ, ਹੁਣ ਮੈਨੂੰ ਵਾਪਸ ਜਾਣ ਦੇ, ਧੀਆਂ ਦੇ ਘਰੇ ਜ਼ਿਆਦਾ ਦੇਰ ਨਹੀਂ ਰਿਹਾ ਜਾਂਦਾ। ਡਿੰਪਲ ਨੇ ਉਹਨਾਂ ਤੋਂ ਜਲਦੀ ਮਿਲਣ ਆਉਣ ਦਾ ਵਾਅਦਾ ਲਿਆ ਤੇ ਆਪਣੇ ਪਤੀ ਨੂੰ ਆਖ ਉਹਨਾਂ ਨੂੰ ਬੱਸ ਬਿਠਾ ਦਿੱਤਾ। ਡਿੰਪਲ ਦੇ ਪਤੀ ਨੇ ਉਹਨਾਂ ਨਾਲ ਵਾਅਦਾ ਕੀਤਾ ਕਿ ਉਹ ਜਲਦੀ ਬੱਚਿਆਂ ਤੇ ਡਿੰਪਲ ਨੂੰ ਲੈ ਕੇ ਉਹਨਾਂ ਨੂੰ ਮਿਲਣ ਜ਼ਰੂਰ ਆਵੇਗਾ। ਸਮਾਂ ਬੀਤਦਾ ਗਿਆ। ਹੁਣ ਡਿੰਪਲ ਦੇ ਦੋ ਮੁੰਡੇ ਸਾਲ ਦੇ ਹੋ ਗਏ। ਡਿੰਪਲ ਦਾ ਰੁਝੇਵਾਂ ਕਾਫੀ ਵੱਧ ਗਿਆ। ਉਸ ਦੀ ਆਪਣੀ ਸਾਸੂ ਮਾਂ ਨਾਲ ਵੀ ਘੱਟ ਗੱਲ ਹੁੰਦੀ, ਪਰ ਉਸ ਨੂੰ ਆਪਣੀ ਸਾਸੂ ਮਾਂ ਦਾ ਫਿਕਰ ਜ਼ਰੂਰ ਲੱਗਿਆ ਰਹਿੰਦਾ। ਉਹ ਕਈ ਵਾਰ ਆਪਣੇ ਪਤੀ ਨੂੰ ਇਸ ਬਾਰੇ ਕਹਿ ਚੁੱਕੀ ਸੀ। ਇੱਕ ਦਿਨ ਸਵੇਰੇ ਸਵੇਤੇ ਹੀ ਉਸ ਨੂੰ ਆਪਣੀ ਸਾਸੂ ਮਾਂ ਦੀ ਗੁਆਂਢਣ ਦਾ ਫੋਨ ਆਇਆ ਤੇ ਉਸਨੇ ਦੱਸਿਆ ਕਿ ਉਸ ਦੀ ਸਾਸੂ ਮਾਂ ਬਹੁਤ ਬਿਮਾਰ ਹੈ। ਡਿੰਪਲ ਨੇ ਆਪਣੇ ਪਤੀ ਨੂੰ ਦੱਸਿਆ। ਦੋਵੇਂ ਜਾਣੇ ਜਲਦੀ ਤਿਆਰ ਹੋ ਕੇ ਬੱਸ ਵਿੱਚ ਉੱਥੇ ਪਹੁੰਚ ਗਏ, ਪਰ ਡਿੰਪਲ ਦੇ ਉੱਥੇ ਪਹੁੰਚਣ ਤੋਂ ਪਹਿਲਾਂ ਹੀ ਉਸ ਦੀ ਸਾਸੂ ਮਾਂ ਉਸ ਨੂੰ ਛੱਡ ਕੇ ਜਾ ਚੁੱਕੀ ਸੀ। ਡਿੰਪਲ ਬਹੁਤ ਰੋਈ, ਪਰ ਹੋਣੀ ਨੂੰ ਕੋਈ ਨਹੀਂ ਟਾਲ ਸਕਦਾ। ਉਸਦੇ ਸਾਸੂ ਮਾਂ ਦੀਆਂ ਸਾਰੀਆਂ ਰਸਮਾਂ ਉਸਦੇ ਪਤੀ ਨੇ ਕੀਤੀਆਂ। ਰਸਮਾਂ ਤੋਂ ਬਾਅਦ ਜਦੋਂ ਉਹ ਮੁੜਨ ਲੱਗੀ ਤਾਂ ਗੁਆਂਢਣ ਨੇ ਉਸ ਨੂੰ ਚਿੱਠੀ ਫੜਾਉਂਦੇ ਕਿਹਾ, ਇਹ ਉਸਦੀ ਸਾਸੂ ਮਾਂ ਨੇ ਉਸ ਲਈ ਦਿੱਤੀ ਹੈ। ਡਿੰਪਲ ਨੇ ਕੰਬਦੇ ਹੱਥਾਂ ਨਾਲ ਚਿੱਠੀ ਫੜੀ, ਪਰ ਉਹ ਚਿੱਠੀ ਨੂੰ ਪੜ੍ਹਨ ਤੋਂ ਡਰ ਰਹੀ ਸੀ। ਉਸਦੇ ਪਤੀ ਨੇ ਉਸ ਨੂੰ ਹਿੰਮਤ ਦਿੱਤੀ ਤਾਂ ਉਸਨੇ ਚਿੱਠੀ ਖੋਲ੍ਹ ਕੇ ਪੜ੍ਹਨੀ ਸ਼ੁਰੂ ਕੀਤੀ। ਚਿੱਠੀ ਪੜ੍ਹ ਕੇ ਡਿੰਪਲ ਉੱਚੀ ਉੱਚੀ ਭੁੱਬਾਂ ਮਾਰ ਕੇ ਰੋਣ ਲੱਗ ਪਈ। ਉਸਦੇ ਪਤੀ ਨੇ ਉਸ ਹੱਥੋਂ ਚਿੱਠੀ ਫੜ ਕੇ ਪੜ੍ਹੀ, ਜਿਸ ਵਿੱਚ ਲਿਖਿਆ ਸੀ, ਡਿੰਪਲ, ਤੂੰ ਮੈਨੂੰ ਸਾਸੂ ਮਾਂ ਕਹਿੰਦੀ ਐਂ। ਮੈਂ ਤੈਨੂੰ ਹਮੇਸ਼ਾ ਕਹਿਣਾ ਚਾਹੁੰਦੀ ਸੀ ਧੀਏ ਕਿ ਤੂੰ ਮੈਨੂੰ ਸਾਸੂ ਮਾਂ ਨਹੀਂ ਮਾਂ ਕਹਿ, ਪਰ ਮੈਂ ਕਹਿ ਨਾ ਸਕੀ। ਮੇਰੀ ਸਾਰੀ ਜਾਇਦਾਦ ਆਪਣੇ ਪੁੱਤਰ ਮਿੰਟੂ ਤੇ ਉਸਦੇ ਭਰਾ ਚਿੰਟੂ ਦੇ ਨਾਮ ਕਰ ਦਿੱਤੀ ਹੈ। ਇਹ ਦੋਵੇਂ ਭਰਾ ਬਰਾਬਰ ਦੇ ਹੱਕਦਾਰ ਨੇ। ਧੀਏ, ਰੱਬ ਬੜਾ ਭਲਵਾਨ ਹੈ। ਉਸਨੇ ਮੇਰਾ ਇੱਕ ਪੁੱਤਰ ਲਿਆ ਸੀ, ਪਰ ਬਦਲੇ ਵਿੱਚ ਮੈਨੂੰ ਦੋ ਪੁੱਤਰ ਦੇ ਦਿੱਤੇ। ਪਰਮਾਤਮਾ ਅੱਗੇ ਅਰਦਾਸ ਕਰਦੀ ਹਾਂ ਕਿ ਮੇਰੀ ਧੀ ਹਮੇਸ਼ਾ ਖੁਸ਼ ਰਹੇ। ਤੇਰੀ ਸਾਸੂ ਮਾਂ ਨਹੀਂ ਮਾਂ ਧੀਏ। ਚਿੱਠੀ ਪੜ੍ਹ ਕੇ ਡਿੰਪਲ ਦੇ ਪਤੀ ਦੀਆਂ ਵੀ ਅੱਖਾਂ ਭਰ ਆਈਆਂ। ਉਸਨੇ ਡਿੰਪਲ ਦੇ ਮੋਢੇ 'ਤੇ ਹੱਥ ਰੱਖਿਆ ਤੇ ਡਿੰਪਲ ਨੇ ਰੋਂਦੇ ਹੋਏ ਕਿਹਾ, ਅੱਜ ਮੈਂ ਆਪਣੀ ਮਾਂ ਨੂੰ ਖੋ ਦਿੱਤਾ। ਜੇ ਤੁਹਾਨੂੰ ਸਾਡੀ ਕਹਾਣੀ ਚੰਗੀ ਲੱਗੀ, ਲਾਈਕ ਕਰੋ, ਸ਼ੇਅਰ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ।